ਬੜੀ ਜ਼ੋਰ ਦੀ ਮਾਰੀ ਯਾਰ ਮੇਰੇ।
ਹਾਏ ਹਾਏ,
ਤੁਸੀਂ ਸਾਰੇ ਸਿਆਣੇ ਹੈਗੇ, ਡਾਂਗਾ ਚੱਚੇ ਤੁਰੇ ਫਿਰਦੇ ਆ।
ਸੜਕ ਨੂੰ ਲੈ ਕੇ ਦੋ ਧਿਰਾਂ ਦਾ ਆਪਸ ਦੇ ਵਿੱਚ ਵਿਵਾਦ ਹੋਇਆ ਅਤੇ ਵਿਵਾਦ ਖੂਨੀ ਰੂਪ ਧਾਰਨ ਕਰ ਗਿਆ। ਅਬੋਹਰ ਤੇ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਦਰਅਸਲ ਅਬੋਹਰ ਮਲੋਟ ਰੋਡ ਤੇ P W D ਦਫ਼ਤਰ ਦੇ ਪਿੱਛੇ ਇੱਕ ਕਲੋਨੀ ਵਿੱਚ ਸੜਕ ਨੂੰ ਲੈ ਕੇ ਦੋ ਧਿਰਾਂ ਦਾ ਵਿਵਾਦ ਹੋਇਆ। ਦੋਨੋਂ ਧਿਰਾਂ ਨੇ ਇੱਕ ਦੂਜੇ ਤੇ ਹਮਲਾ ਕਰ ਦਿੱਤਾ। ਇਸ ਲੜਾਈ ਵਿੱਚ ਦੋਵਾਂ ਧਿਰਾਂ ਦੇ ਕੁੱਲ ਚਾਰ ਵਿਅਕਤੀ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਇਲਾਜ ਲਈ ਸਰਕਾਰੀ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਦੋਨਾਂ ਧਿਰਾਂ ਨੇ ਇੱਕ ਦੂਜੇ ਦੇ ਉੱਤੇ ਧੱਕੇਸ਼ਾਹੀ ਕਰਨ ਦੇ ਇਲਜ਼ਾਮ ਲਗਾਏ ਨੇ। ਹਾਲਾਂਕਿ ਇਸ ਬਾਬਤ ਪੁਲਿਸ ਨੂੰ ਵੀ ਜਾਣਕਾਰੀ ਦੇ ਦਿੱਤੀ ਗਈ ਹੈ। ਕੀ ਕੁਝ ਕਹਿਣਾ ਹੈ ਦੋਵਾਂ ਧਿਰਾਂ ਦਾ, ਇੱਕ ਵਾਰ ਤੁਹਾਨੂੰ ਉਹ ਸੁਣਾ ਦਿੰਦੇ ਹਾਂ।
ਅਹ ਕੀ ਨਾਮ ਹੈ ਜੀ ਤੁਹਾਡਾ?
ਮਨਜੀਤ ਸਿੰਘ ਜੀ।
ਡੈਡੀ ਦਾ ਨਾਮ?
ਸਰਦਾਰ ਕੌਰ ਸਿੰਘ ਜੀ।
ਪਿੰਡ?
ਪਿੰਡ ਅਬੋਹਰ ਸ਼ਹਿਰ, ਹਨੂੰਮਾਨਗੜ੍ਹ ਰੋਡ ਹੈ ਜੀ।
ਕੀ ਵਾਰਦਾਤ ਹੋਈ ਤੁਹਾਡੇ ਨਾਲ?
ਵਾਰਦਾਤ ਦੇ ਵੀ ਪੁਰਾਣੀ ਰੰਜਿਸ਼ ਹੈ ਜੀ, ਲੰਘੇ ਟੱਪੇ ਤੋਂ ਵਾਰਦਾਤ ਹੋਈ ਹੈ। ਸਾਡੇ ਉਹ ਗਲ ਪਏ ਨੇ। ਅਸੀਂ ਲੰਘਣ ਲੱਗੇ, ਗੱਡੀ ਖੜ੍ਹੀ ਹੈ ਸਾਡੀ, ਤੇ ਸਾਨੂੰ ਕਹਿੰਦੇ ਜੀ ਹਵਾ ਕੱਢਾਂਗੇ ਟਾਇਰਾਂ ਦੀ। ਇੰਨੀ ਗੱਲ ਤੋਂ ਰਾੜਾਂ ਕੱਢ ਲਿਆਏ ਜੀ। ਮੇਰੇ ਮੈਂ ਇਕੱਲਾ ਸੀ, ਉਹ ਮੇਰੇ ਗਲ ਪੈ ਗਏ ਜੀ।
ਕਿੰਨੇ ਬੰਦੇ ਸੀ?
ਉਹ ਦਸ ਬਾਰਾਂ ਬੰਦੇ ਸੀਗੇ ਜੀ, ਜਿਹੜੇ ਇਕੱਠੇ ਹੋ ਕੇ ਇੱਕਦਮ ਹੀ ਆ ਗਏ ਜੀ ਪਿਛਲੇ ਪਾਸਿਓਂ।
ਤੇਜ਼ ਹਥਿਆਰ ਕੀ ਸੀ ਉਹਨਾਂ ਕੋਲ?
ਉਹਨਾਂ ਕੋਲ ਇੱਕ ਰਾੜ ਸੀ ਜੀ, ਬਾਕੀ ਡਾਂਗਾ ਸੋਟੀਆਂ ਹੀ ਸੀਗੀਆਂ ਜੀ। ਲੱਕੜ ਦਾ ਕੰਮ ਹੈ, ਉੱਥੇ ਲੱਕੜਾਂ ਪਈਆਂ ਸੀ, ਉਹ ਚੁੱਕ ਲਈਆਂ ਉਹਨਾਂ ਨੇ।
ਕੌਣ ਕੌਣ ਸੀ ਜੀ? ਕਿੰਨੇ ਬੰਦੇ, ਕੌਣ ਕੌਣ ਸੀ, ਨਾਮ ਕੀ ਉਹਨਾਂ ਦਾ?
ਉਹ ਦੋ ਤਾਂ ਭਰਾ ਹੈ ਜੀ, ਇੱਕ ਜੋਗਿੰਦਰ ਸਿੰਘ ਹੈ, ਇੱਕ ਵਿੱਕੀ ਨਾਂ ਦਾ ਮੁੰਡਾ ਹੈ ਜੀ। ਦੋਨੇ ਭਰਾ ਨੇ ਇਹ, ਦੋ ਹੀ ਉਹਨਾਂ ਦੀ ਵਹੁਟੀਆਂ ਸੀ, ਇੱਕ ਉਹਨਾਂ ਦੀ ਮਾਂ ਸੀ। ਪੰਜ ਜਣੇ ਤਾਂ ਇਹ ਮੇਰੇ ਘਰ ਦੇ ਹੀ ਗਲ ਪੈ ਗਏ ਇਹਨਾਂ ਦੇ ਜੀ। ਮੈਂ ਭੱਜ ਕੇ ਜਾਨ ਛਡਾਈ, ਜਦੋਂ ਰੌਲਾ ਪਿਆ ਉਦੋਂ ਫਿਰ ਆਂਢ ਗੁਆਂਢ ਵੇਖ ਕੇ ਇਕੱਠੇ ਹੋ ਕੇ ਬੰਦੇ ਆ ਕੇ ਉਹਨਾਂ ਨੇ ਸਾਨੂੰ ਛਡਾਇਆ ਜੀ।
ਤੁਹਾ- ਤੁਹਾਡੀ ਲੜਾਈ ਕਿਸ ਗੱਲ ਨੂੰ ਲੈ ਕੇ ਹੁੰਦੀ ਹੈ?
ਮੇਰੀ ਲੜਾਈ ਤਾਂ ਜੀ ਲਾਂਘੇ ਟਾਪੇ ਤੋਂ ਹੀ ਹੈ ਜੀ। ਮੇਰੀ ਪੱਗ ਲੈ ਗਈ ਜੀ, ਕਹਿੰਦੇ ਇਸੇ ਗੱਡੀ ਨਹੀਂ ਖੜ੍ਹੀ ਕਰਨ ਦੇਣੀ ਜੀ, ਜੇ ਛਡਾਉਣਾ ਹੈ ਉਹਨਾਂ ਦੇ ਗਲ ਪੈ ਗਏ ਜੀ। ਇਹ ਉਹਨਾਂ ਦੀਆਂ ਵੀ ਪੱਗਾਂ ਲੈ ਗਈਆਂ ਕਿਸੇ ਦੀਆਂ, ਕਿਸੇ ਦੇ ਕੱਪੜੇ ਪਾੜ ਗਏ, ਇੱਦਾਂ ਕਬਲ ਹੋਈ।
ਪੁਰਾਣੀ ਰੰਜਿਸ਼ ਸਾਰੀ ਤੁਹਾਡੀ?
ਪੁਰਾਣੀ ਇੱਕ ਸਾਲ ਤੋਂ ਰੰਜਿਸ਼ ਹੈ ਜੀ।
ਅੱਛਾ, ਰਸਤੇ ਤੋਂ ਜਾਂ ਕਿ ਹੋਰ ਗੱਲ ਨੂੰ ਲੈ ਕੇ ਪਾਰਟੀ ਬਾਜੀ ਦਾ?
ਨਹੀਂ, ਪਾਰਟੀ ਬਾਜੀ ਕੋਈ ਨਹੀਂ ਜੀ।
ਤੇ ਤੁਹਾਡੇ ਕਿੰਨੇ ਬੰਦੇ ਸੱਟਾਂ ਵੱਜੀਆਂ?
ਮੈਂ ਤਾਂ ਇਕੱਲਾ ਹੀ ਸੀ, ਮੇਰੇ ਇਕੱਲੇ ਦੀ ਵੱਜੀ ਹੈ ਜੀ।
ਤੇ ਤੁਹਾਡੇ ਉਹਨਾਂ ਸੀਗਾ, ਹੋਰ ਛੁਡਾਇਆ ਕਿੰਨੇ ਤੁਹਾਨੂੰ ਮੌਕੇ ਤੇ ਆਣ ਕੇ?
ਛੁਡਾਇਆ ਤਾਂ ਜੀ ਪਤਾ ਹੀ ਨਹੀਂ ਲੱਗਾ ਕਿੰਨੇ ਕੁ ਬੰਦੇ ਆ ਕੇ ਛਡਾਉਣ ਲੱਗ ਗਏ। ਉਹ ਛੱਡ ਮਾਰਨ ਵਾਲੇ ਜ਼ਿਆਦਾ ਹੀ, ਛਡਾਉਣ ਵਾਲੇ ਘੱਟ ਸੀਗੇ ਜੀ।
ਤੁਸੀਂ ਉਸ ਟਾਈਮ ਕਿੱਥੇ ਸੀ ਜਦੋਂ ਤੁਹਾਡੇ ਗਲ ਪਏ ਨੇ?
ਮੈਂ ਮੇਰੀ ਗੱਡੀ ਦੇ ਕੋਲੇ ਹੀ ਸੀਗਾ ਜੀ।
ਕਾਰਵਾਈ ਦੀ ਕੀ ਮੰਗ ਕਰਦੇ ਹੋ?
ਕਾਰਵਾਈ ਦੀ ਕੰਮ ਤਾਂ ਇਹ ਕਰਦੇ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ, ਇਹਨਾਂ ਨੂੰ ਰੋਕ ਲੱਗਣੀ ਚਾਹੀਦੀ ਹੈ, ਸਾਨੂੰ ਅਗਾਂਹ ਨੂੰ ਰੋਕਣਾ। ਸਰਕਾਰੀ ਗਲੀ ਆ, ਰੋਕ ਹੀ ਸਕਦੇ ਨਹੀਂ ਜੀ। ਜਾਣ ਜਾਣ ਬੁੱਝ ਕੇ ਪੰਗੇ ਲੈਂਦੇ ਆ, ਸਾਡੇ ਨਾਲ ਲੜਾਈ ਕਰਦੇ ਆ ਜੀ।
ਕੀ ਨਾਮ ਹੈ ਤੁਹਾਡਾ?
ਵਿੱਕੀ ਸਿੰਘ।
ਡੈਡੀ ਦਾ ਨਾਮ?
ਲਛਮਣ ਸਿੰਘ।
ਕਿੱਥੇ ਰਹਿੰਦੇ?
ਮਲੋਟ ਰੋਡ PWD ਦਫ਼ਤਰ ਦੇ ਬੈਕ ਸਾਈਡ।
ਵੀਰ ਜੀ, ਕੀ ਵਾਰਦਾਤ ਹੋਈ ਇਹਨਾਂ ਨਾਲ? ਲੜਾਈ ਦਾ ਕੀ ਮਾਮਲਾ?
ਇਹ ਜੀ ਮੈਂ ਆਰੇ 'ਤੇ ਸੀ, ਕੰਮ ਕਰੀ ਜਾਂਦਾ ਸੀਗਾ ਅਤੇ ਹਲੇ ਰੌਲਾ ਜਿਹਾ ਸੁਣਿਆ, ਇਹ ਆਵਾਜ਼ਾਂ ਵੂਜਾਂ ਜਿਹੀਆਂ ਮਾਰੀਆਂ ਇਹਨਾਂ ਨੇ। ਮੈਂ ਉੱਧਰੋਂ ਅਸੀਂ ਭੱਜ ਕੇ ਆਏ, ਨੇੜੇ ਹੀ ਹੈ ਸਾਡਾ, ਆਵਾਜ਼ ਸਾਨੂੰ ਸੁਣਦੀ ਹੈ। ਇਹਨਾਂ ਨੂੰ ਆਏ ਅਤੇ ਇਹਨੂੰ ਬੰਦੇ ਪਏ ਵੇ ਸੀਗੇ ਅਤੇ ਬਸ ਅਸੀਂ ਦੋ ਦੋਨੇ ਜਾਣੇ ਅਸੀਂ ਅਤੇ ਉਹ ਨਿਰੇ ਹੀ ਜਾਣੇ। ਮੈਨੂੰ ਤਾਂ ਗੱਲ ਦਾ ਬਾਅਦ 'ਚ ਪਤਾ ਲੱਗਿਆ ਵੀ ਇਹ ਕੋਈ ਗੱਡੀ ਠੱਲਣ ਦਾ ਕੋਈ ਰੌਲਾ ਅਤੇ ਇੰਨੇ ਬਸ ਇਹਦੇ ਵਿਚਾਰੇ ਦੇ ਸੱਟਾਂ ਸੁੱਟਾਂ ਮਾਰੀਆਂ। ਨਾ ਸਾਡੇ ਕੋਲੇ ਸਾਨੂੰ ਕੋਈ ਪਤਾ, ਨਾ ਕੋਈ ਨਾ ਯਾਦ ਨਾ ਚੇਤੇ ਸਾਡੇ ਕੋਈ।
ਕੀ ਵਜ੍ਹਾ ਉਹਨਾਂ ਦੇ ਸਿਰ 'ਤੇ ਕੀ ਮਾਰਿਆ?
ਇਹ ਇਹਨਾਂ ਦੇ ਮ, ਸਰਦਾਰ ਮੁੰਡਾ ਜਿਹੜਾ, ਉਹਦੇ ਕੋਲੇ ਕੋਈ ਮ- ਲੋਹੇ ਦੀ ਸੀਗੀ, ਕਾਪਾ ਟਾਈਪ ਚੀਜ਼ ਸੀਗੀ, ਪਤਾ ਨਹੀਂ ਨਲਕੇ ਦੀ ਹੱਥੀ ਸੀ ਜਾਂ ਕਾਪਾ ਹੀ ਮ, ਲਗਭਗ ਸੀਗਾ ਉਹਦੇ ਕੋਲੇ।
ਕਾਰਵਾਈ ਦੀ ਕੀ ਮੰਗ ਕਰਦੇ ਹੋ?
ਕਾਰਵਾਈ ਬਈ ਜੀ, ਇਹਨੂੰ ਮੁੰਡੇ ਨੂੰ ਇਨਸਾਫ ਮਿਲਣਾ ਚਾਹੀਦਾ ਵੀ ਘਰੇ ਜਿਹੜੇ ਵੀ ਸ਼ਹਿਰ ਦੇ ਵਿੱਚ ਅੱਗੇ ਹੀ ਬਹੁਤ ਵਾਰਦਾਤਾਂ ਜਿਵੇਂ ਹੋਈ ਜਾਂਦੀਆਂ, ਇਹ ਚੀਜ਼ ਨੂੰ ਬਹੁਤ ਬੜਾਵਾ ਮਿਲੀ ਜਾਂਦਾ। ਇਹ ਲੋਕ ਵੇਖ ਵੇਖ ਕੇ ਸਿੱਖੀ ਜਾਂਦੇ ਆ। ਤੱਕ ਇਹ ਪ੍ਰਸ਼ਾਸਨ ਤੋਂ ਮੰਗ ਕਰਦੇ ਵੀ ਇਹਨਾਂ ਨੂੰ ਚੰਗੀ ਸਜ਼ਾ ਦੇਣੀ ਚਾਹੀਦੀ ਵੀ ਗਾਂਹ ਨੂੰ ਇਹ ਕਿਸੇ ਦੇ ਘਰੇ ਜਾ ਕੇ ਇਹ ਜਿਹਾ ਕੰਮ ਨਾ ਕਰਨਾ।
ਦੱਸ ਦਈਏ ਕਿ ਪੁਲਿਸ ਨੂੰ ਇਸ ਪੂਰੇ ਮਾਮਲੇ ਦੀ ਜਾਣਕਾਰੀ ਦੇ ਦਿੱਤੀ ਗਈ ਹੈ, ਪਰ ਪੁਲਿਸ ਨੇ ਹਾਲੇ ਤੱਕ ਅਧਿਕਾਰਿਤ ਤੌਰ ਤੇ ਕੋਈ ਵੀ ਬਿਆਨ ਜਾਰੀ ਨਹੀਂ ਕੀਤਾ।